ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਜੀ ਪਿਆਜ਼ ਦੀ। ਇਹ ਆਪਣੀ ਪਿਆਜ਼ ਦੀ ਪੌਦ ਬੀਜੀ ਹੋਈ ਹੈ ਜੀ, ਦੇਖ ਸਕਦੇ ਹੋ ਤੁਸੀਂ, ਪਨੀਰੀ ਬੀਜੀ ਹੈ ਜੀ। ਇਹ ਹੈਗਾ ਜੀ ਕਾਲਾ ਪਿਆਜ਼। ਪਿਆਜ਼ ਦੇ ਕਈ ਤਰ੍ਹਾਂ ਦੇ ਬੀਜ ਹੁੰਦੇ ਨੇ ਜੀ। ਆਪਾਂ ਦੋ ਤਰ੍ਹਾਂ ਦੀ ਪਨੀਰੀ ਬੀਜੀ ਹੈ। ਇਹ ਕਾਲਾ ਪਿਆਜ਼ ਹੈ ਜੀ, ਜੋ ਕਿ ਬੀਜ ਕੇ ਆਪਾਂ ਪਰਾਲੀ ਦੇ ਨਾਲ ਢਕੀ ਹੋਈ ਹੈ ਜੀ, ਦੇਖ ਸਕਦੇ ਹੋ, ਕਿਉਂਕਿ ਇਹਨੂੰ ਗਰਮਾਇਸ਼ ਦੀ ਥੋੜ੍ਹੀ ਜਿਹੀ ਲੋੜ ਹੁੰਦੀ ਹੈ ਜੀ। ਅਤੇ ਜਦੋਂ 20-25 ਦਿਨਾਂ ਬਾਅਦ ਇਹਦੀ ਪਰਾਲੀ ਆਪਾਂ ਚੱਕ ਦਿੰਦੇ ਹਾਂ ਜੀ। ਆਹ ਦੇਖ ਸਕਦੇ ਹੋ ਤੁਸੀਂ। ਅਤੇ ਤੁਹਾਨੂੰ ਲਾਲ ਪਿਆਜ਼ਾਂ ਦੀ ਪਨੀਰੀ ਵੀ ਦਿਖਾਵਾਂਗੇ ਬੀਜੀ ਹੋਈ ਪੌਦ। ਉਹਦੇ ਉੱਤੇ ਆਪਾਂ ਨੇ ਪਰਾਲੀ ਚੱਕ ਦਿੱਤੀ ਹੈ ਜੀ, ਉਹ ਥੋੜ੍ਹੀ ਥੋੜ੍ਹੀ ਜੰਮਿਆ ਜੀ। ਅਤੇ ਇਹ ਢਕੀ ਹੋਈ ਹੈ ਜੀ, ਇਹ ਕਾਲੇ ਪਿਆਜ਼ਾਂ ਦੀ ਪਨੀਰੀ ਹੈ ਜੀ, ਦੇਖ ਸਕਦੇ ਹੋ। ਇਹ ਹੈ ਜੀ ਲਾਲ ਪਿਆਜ਼ਾਂ ਦੀ ਪਨੀਰੀ। ਆ ਤੁਸੀਂ ਦੇਖ ਸਕਦੇ ਹੋ, ਥੋੜ੍ਹੀ ਥੋੜ੍ਹੀ ਜੰਮੇ ਸੀਗੇ, ਉੱਤੇ ਪਰਾਲੀ ਦਿੱਤੀ ਹੋਈ ਸੀਗੀ ਜੀ। ਆਪਾਂ ਪਰਾਲੀ ਚੱਕ ਦਿੱਤੀ ਹੈ ਅਤੇ ਪੌਦੇ ਤੁਸੀਂ ਦੇਖ ਸਕਦੇ ਹੋ ਜੰਮਿਆ ਜੀ। ਅਤੇ ਇਹਦੇ ਵਿੱਚ ਆਪਾਂ ਅੱਜ ਪਾਥੀਆਂ ਦੀ ਰਾਖ ਪਾਵਾਂਗੇ ਜੀ, ਕਿਉਂਕਿ ਜਿਹੜੀ ਰਾਖ ਹੁੰਦੀ ਹੈ ਇਹ ਪਿਆਜ਼ ਨੂੰ ਬਹੁਤ ਵਧੀਆ ਤਾਕਤ ਦਿੰਦੀ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ ਪਨੀਰੀ। ਇਹ ਆ ਜੀ ਰਾਖ ਚੁੱਲ੍ਹੇ ਦੀ, ਪਾਥੀਆਂ ਦੀ, ਤੁਸੀਂ ਦੇਖ ਸਕਦੇ ਹੋ। ਇਹ ਆਪਣੀ ਲਾਲ ਪਿਆਜ਼ਾਂ ਦੀ ਪਨੀਰੀ ਹੈ, ਜਿਹੜੀ ਕਿ ਆਪਾਂ ਪਨੀਰੀ ਦੇ ਵਿੱਚ ਰਾਖ ਪਾਵਾਂਗੇ ਜੀ। ਕਿਉਂਕਿ ਜਿਹੜੀ ਰਾਖ ਹੈ ਇਹ ਪਿਆਜ਼ ਨੂੰ, ਪਨੀਰੀ ਨੂੰ ਬਹੁਤ ਤਾਕਤਵਰ ਕਰਦੀ ਹੈ ਜੀ। ਇਹ ਲਾਲ ਪਿਆਜ਼ਾਂ ਦੀ ਪਨੀਰੀ ਹੈ ਜੀ। ਆਪਾਂ ਤੁਹਾਨੂੰ ਲਾਲ ਪਿਆਜ਼ਾਂ ਦੀ ਪਨੀਰੀ ਦਿਖਾਈ ਸੀਗੀ, ਜਿਹਦੇ ਵਿੱਚ ਆਪਾਂ ਰਾਖ ਪਾਈ ਸੀਗੀ। ਅਤੇ ਹੁਣ ਤੁਸੀਂ ਪਨੀਰੀ ਦੇਖ ਸਕਦੇ ਹੋ। ਇਹ ਪਨੀਰੀ ਆਪਣੀ ਬੀਜੀ ਹੋਈ ਹੈ ਲਾਲ ਪਿਆਜ਼ਾਂ ਦੀ। ਇਹ ਆਪਾਂ ਘਰ ਦਾ ਬੀਜ ਤਿਆਰ ਕਰਿਆ ਜੀ। ਅਤੇ ਜਦੋਂ ਲਾਵਾਂਗੇ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਆਪਾਂ ਲਾਉਣ ਵਾਸਤੇ ਇੱਕ ਵਧੀਆ ਪ੍ਰੋਜੈਕਟ ਤਿਆਰ ਕਰਿਆ ਹੋਇਆ ਪਿਆਜ਼ ਲਸਣ ਲਾਉਣ ਵਾਸਤੇ। ਤੁਹਾਨੂੰ ਦਿਖਾਵਾਂਗੇ ਕਿ ਉਹ ਕਿੱਦਾਂ ਦਾ ਪ੍ਰੋਜੈਕਟ ਆਪਾਂ ਨੇ ਤਿਆਰ ਕਰਿਆ ਹੋਇਆ। ਹਜੇ ਪਨੀਰੀ ਥੋੜ੍ਹੀ ਜਿਹੀ ਛੋਟੀ ਹੈ, ਇਹ ਆਪਾਂ ਲੋਹੜੀ ਦੇ ਏੜ ਗੇੜ ਇਕੱਠੇ ਲਾਵਾਂਗੇ ਜੀ।
ਲਓ ਜੀ, ਗੱਠਿਆਂ ਵਾਲਾ ਥਾਂ ਤਿਆਰ ਹੈ, ਦੇਖ ਸਕਦੇ ਹੋ ਤੁਸੀਂ। ਤੇ ਅੱਜ ਆਪਾਂ ਲਾਉਣੇ ਆ ਪਿਆਜ਼, ਤੇ ਇਹ ਤਿਆਰ ਕਰਤਾ ਜੀ। ਹੁਣ ਆਪਾਂ ਪੌਦ ਪੱਟ ਕੇ ਪਿਆਜ਼ ਲਾਉਣੇ ਸ਼ੁਰੂ ਕਰਾਂਗੇ। ਤੇ ਵਿੱਚ ਨੂੰ ਖਾਲਾਂ ਪਾਈਆਂ ਨੇ ਦੋ, ਪਾਣੀ ਦੇਣ ਵਾਸਤੇ ਇਹਨਾਂ ਨੂੰ। ਤੇ ਜਿਹੜੀ ਜਗ੍ਹਾ ਤੁਸੀਂ ਦੇਖ ਸਕਦੇ, ਇਹਦੇ ਵਿੱਚ ਆਪਾਂ ਸਾਰੇ ਹੀ ਪਿਆਜ਼ ਲਾਉਣੇ ਨੇ ਜੀ। ਤੇ ਬਸ ਹੁਣ ਆਪਾਂ ਪੌਦ ਪੱਟ ਕੇ ਪਿਆਜ਼ ਲਾਉਣੇ ਸ਼ੁਰੂ ਕਰ ਦੇਣੇ ਨੇ ਜੀ। ਤੇ ਪਾਣੀ ਆਪਾਂ ਪਹਿਲਾਂ ਤਾਂ ਦਿੱਤਾ ਕਿ ਜਿਹੜੀ ਖਾਲ ਪਾਈ ਹੈ ਉਹਦੀਆਂ ਵੱਟਾਂ ਦਬ ਜਾਣਗੀਆਂ ਚੰਗੀ ਤਰ੍ਹਾਂ। ਤੇ ਇਹ ਆਪਣੀ ਪਨੀਰੀ ਹੈ ਜੀ ਪਿਆਜ਼ਾਂ ਦੀ। ਤੇ ਹੁਣ ਆਪਾਂ ਇਹਦੀ ਪਟਾਈ ਸ਼ੁਰੂ ਕਰ ਦੇਣੀ ਹੈ ਜੀ। ਪਟਾਈ ਸ਼ੁਰੂ ਕਰਕੇ ਆਪਾਂ ਲਾਉਣੇ ਸ਼ੁਰੂ ਕਰ ਦੇਣੇ ਨੇ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਪਨੀਰੀ ਪੱਟ ਕੇ ਪਿਆਜ਼ਾਂ ਦੀ ਪਿਆਜ਼ ਲਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਪਟਾਈ ਕਰ ਰਹੇ ਹਾਂ ਜੀ ਪਨੀਰੀ ਦੀ। ਇਸ ਤਰ੍ਹਾਂ ਆਪਾਂ ਸਾਰੀ ਇਹ ਪੱਟ ਲੈਣੀ ਹੈ ਜੀ। ਪੱਟ ਕੇ ਫਿਰ ਆਪਾਂ ਇਹਦੀ ਲਵਾਈ ਕਰਾਂਗੇ ਜੀ। ਤੇ ਪਿਆਜ਼ ਲਾਉਣੇ ਸ਼ੁਰੂ। ਆਹ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਬਣਾਇਆ ਹੋਇਆ ਪਿਆਜ਼ ਲਾਉਣੇ ਵਾਲਾ ਜੰਤਰ। ਤੇ ਬਹੁਤ ਵਧੀਆ ਪਿਆਜ਼ ਲਾਈਨ ਦੇ ਵਿੱਚ ਲੱਗਦੇ ਨੇ ਜੀ। ਇਸ ਤਰ੍ਹਾਂ ਆਪਾਂ ਇਹਦੇ ਨਾਲ ਐਂ ਲਾਈਨਾਂ ਕਰਤੇ ਸ਼ੁਰੂ, ਦੇਖ ਸਕਦੇ ਹੋ ਤੁਸੀਂ। ਤੇ ਉਹ ਆਪਣਾ ਬਣਾਇਆ ਹੋਇਆ ਪਿਆਜ਼ ਲਾਉਣੇ ਵਾਲਾ ਜੰਤਰ, ਇਹਦੇ ਨਾਲ ਸਿੱਧੀਆਂ ਲਾਈਨਾਂ ਖਿੱਚ ਕੇ ਆਪਾਂ ਪਿਆਜ਼ ਜਿਹੜੇ ਲਾਈਨ ਦੇ ਵਿੱਚ ਲਾ ਦਿੰਦੇ ਆ ਜੀ, ਜਿਹੜੀ ਪਿਆਜ਼ਾਂ ਦੀ ਪਨੀਰੀ ਹੁੰਦੀ ਆ। ਆਹ ਦੇਖੋ, ਆਹ ਲਾਈਨਾਂ ਕਈ ਤਰ੍ਹਾਂ, ਪੰਜ ਤਰ੍ਹਾਂ ਦੀਆਂ ਲਾਈਨਾਂ ਖਿੱਚੀਆਂ ਹੋਈਆਂ ਜੀ ਇਹ। ਇਹਦੇ ਵਿੱਚ ਇਸ ਤਰ੍ਹਾਂ ਆਪਾਂ ਪਨੀਰੀ ਬਹੁਤ ਸੌਖੇ ਤਰੀਕੇ ਦੇ ਨਾਲ ਪਿਆਜ਼ ਲੱਗਦੇ ਨੇ ਜੀ। ਇਹ ਆਪਾਂ ਕਿਆਰੀਆਂ ਬਣਾਈਆਂ ਨੇ। ਲਓ ਜੀ, ਗਰਮਾ ਗਰਮ ਚਾਹ ਵੀ ਆ ਗਈ ਘਰ ਤੋਂ। ਤੇ ਤੁਹਾਨੂੰ ਪਤਾ ਵੀ ਠੰਡ ਬਹੁਤ ਹੈ। ਗਰਮ ਗਰਮ ਚਾਹ ਪੀ ਕੇ ਆਪਾਂ ਫਿਰ ਦੁਬਾਰੇ ਪਿਆਜ਼ ਲਾਉਣੇ ਸ਼ੁਰੂ ਕਰ ਦੇਣੇ ਆ, ਕਿਉਂਕਿ ਪਹਿਲਾਂ ਆਪਾਂ ਪਨੀਰੀ ਪੱਟੀ ਹੈ ਜੀ। ਪਨੀਰੀ ਪੱਟਣ ਤੋਂ ਬਾਅਦ ਆਪਾਂ ਪਿਆਜ਼ ਲਾਉਣੇ ਸ਼ੁਰੂ ਕਰੇ ਆ। ਲੌਂਗ ਇਲਾਇਚੀ ਵਾਲੀ ਚਾਹ, ਆਦੇ ਵਾਲੀ ਚਾਹ ਆਈ ਹੈ ਜੀ ਘਰੋਂ, ਤੇ ਨਾਲ ਨੂੰ ਖੋਏ ਦੀਆਂ ਪਿੰਨੀਆਂ ਆਈਆਂ ਨੇ, ਪਿੰਨੀਆਂ ਵੀ ਨੇ ਜੀ ਘਰੋਂ। ਆਹ ਦੇਖੋ, ਵਿੱਚ ਦਾਖਾਂ ਪਾਈਆਂ, ਵਧੀਆ ਖੋਆ ਘਰ ਦਾ ਕੱਢਿਆ ਵਾ। ਪਿੰਨੀਆਂ ਬਹੁਤ ਸਵਾਦ ਨੇ ਖੋਏ ਵਾਲੀਆਂ।
ਤੇ ਆਪਾਂ ਇਸ ਤਰ੍ਹਾਂ ਸਾਰੇ ਤਿੰਨ ਤਿੰਨ ਉਂਗਲ ਛੱਡ ਕੇ ਪਿਆਜ਼ ਲਾ ਰਹੇ ਹਾਂ ਜੀ, ਤਾਂ ਕਿ ਗੁੱਡਣੇ ਆਸਾਨ ਰਹਿੰਦੇ ਨੇ। ਜੇਕਰ ਇਹਨਾਂ ਨੂੰ ਸੰਘਣੇ ਲਾ ਦਿੰਦੇ ਹਾਂ ਤਾਂ ਗੁੱਡ ਗੁਡਈਏ ਬਹੁਤ ਔਖਾ ਹੁੰਦਾ ਜੀ ਇਹਨਾਂ ਦਾ। ਤੇ ਜਿਹੜਾ ਆਪਣਾ ਬਣਾਇਆ ਹੋਇਆ, ਇਹਦੇ ਨਾਲ ਬਹੁਤ ਵਧੀਆ ਪਿਆਜ਼ ਲੱਗਦੇ ਨੇ ਜੀ ਲਾਈਨ ਦੇ ਵਿੱਚ ਇੱਕ ਸਾਰ। ਵਿੱਚ ਵਿੱਚ ਖਾਸੀ ਸਿੱਧੀ ਜਿਹੀ ਲਾਈ ਦੀ ਮੈਂ। ਤੂੰ ਬਣਾ ਲੈ। ਇਹ ਆਪਾਂ ਥਾਂ ਕਹੀ ਨਾਲ ਤਾਂ ਪੱਟਦੇ ਹਾਂ ਜੀ, ਜਦੋਂ ਨਾ ਤੁਰਦੇ ਫਿਰਦੇ ਜੀ ਦਬ ਜਾਂਦਾ ਥਾਂ, ਇਹਦੇ ਕਰਕੇ ਪੱਟਣਾ ਪੈਂਦਾ ਹੈ। ਪੱਟ ਕੇ ਫਿਰ ਉਹ ਚੰਗੀ। ਆਹ ਲਓ ਜੀ, ਦੇਖ ਸਕਦੇ ਹੋ ਤੁਸੀਂ, ਇਹ ਆਪਾਂ ਲਾਤੇ ਅੱਜ ਗੱਠੇ। ਇਹ 5 ਵਿਸਵੇ ਥਾਂ ਸੀਗਾ ਜੀ। ਸਵੇਰੇ ਆਪਾਂ 8 ਵਜੇ ਤੋਂ ਆ ਗਏ ਸੀਗੇ ਲਾਉਣ ਵਾਸਤੇ, ਤੇ ਪਹਿਲਾਂ ਆ ਕੇ ਆਪਾਂ ਪਨੀਰੀ ਪਿਆਜ਼ਾਂ ਦੀ ਪੱਟੀ ਹੈ, ਤੇ ਇਹ 5 ਵਿਸਵੇ ਥਾਂ ਪੂਰਾ ਲੱਗਿਆ ਜੀ ਪਨੀਰੀ ਦੇ ਨਾਲ, ਦੇਖ ਸਕਦੇ ਹੋ। ਤੇ ਆਪਾਂ ਇਹਨਾਂ ਨੂੰ ਕੱਲ੍ਹ ਨੂੰ ਭਰ ਕੇ ਤੇ ਇਹਨਾਂ ਵਿੱਚ ਦਵਾਈ ਪਾਵਾਂਗੇ ਜੀ ਕਬਾੜ ਵਾਲੀ, ਦੇਖ ਸਕਦੇ ਹੋ ਤੁਸੀਂ। ਤੇ ਆਹ ਜਿਹੜਾ ਪਨੀਰੀ ਵਾਲਾ ਥਾਂ, ਜਿਹੜਾ ਜਿੱਥੇ ਆਪਣੀ ਪਨੀਰੀ ਲਾਈ ਹੋਈ ਸੀਗੀ, ਬੀਜੀ ਹੋਈ ਸੀਗੀ, ਤੇ ਜਿਹੜਾ ਵਿਹਲਾ ਹੋਇਆ, ਇੱਥੇ ਆਪਾਂ ਬੇਲਾਂ ਲਾਵਾਂਗੇ ਜੀ। ਘੀਆ, ਕਰੇਲਾ, ਭਿੰਡੀ, ਇਹ ਆਪਾਂ ਵਿਹਲਾ ਛੱਡ ਲਿਆ ਜੀ। 10 ਦਿਨ ਤੱਕ ਆਪਾਂ ਇੱਥੇ ਬੇਲਾਂ ਲਾ ਦੇਣੀਆਂ ਜੀ, ਇਹਨੂੰ ਵੀ ਵਾਹ ਕੇ ਚੰਗੀ ਤਰ੍ਹਾਂ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ।